ਹੀ ਲੈ ਆਈਦਾ ਹਨਾ। ਮੈਨੂੰ ਗਲਤ ਕਰਨ ਦੇ।
ਚੱਕ ਲੈ, ਚੱਕ ਲੈ ਭਾਈ, ਚੱਕ ਲੈ।
ਮੈਂ ਮੈਂ ਕਿਹਾ ਭਾਈ ਵੀ ਹਿਸਾਬ ਨਾਲ ਬਿਸਕੁਟ ਖਾਓ ਜਿੱਦਾਂ। ਲਓ ਜੀ, ਆ ਗਏ ਆ ਜੀ ਆਪਾਂ ਰਾਣੀ ਸੁੰਦਰਾ ਦੀ, ਨਹੀਂ, ਪੇਕਿਆਂ ਦੇ,
ਰਾਣੀ ਸੁੰਦਰਾ ਦਾ ਘਰ। ਪੇਕਿਆਂ ਦੇ ਆ ਗਏ ਅਸੀਂ, ਵਿਆਹ ਗਏ ਗੱਲ।
ਰਾਣੀ ਸੁੰਦਰਾ ਦੇ ਪੇਕਿਆਂ ਦੇ ਇੱਥੋਂ ਵਿਆਹ ਕੇ ਸੀਰੀਅਸ ਹੋ ਕੇ ਬੈਠੇ ਆ। ਕਿਹੜੀ ਕਬੀਲਦਾਰੀ ਦੀ ਗੱਲ ਕਰਦੇ? ਹਾਂਜੀ, ਓਏ
ਢਾਈ ਕਰੋੜ ਦੀ ਕਹਿੰਦਾ,
ਟੋਇਟਾ ਵਾਲਿਆਂ ਦੇ ਚਲ ਗਿਆ ਲੈਂਡ ਕਰੂਜ਼ਰ ਦੇਖਣ। ਕਿੰਨੇ ਦੱਸੀ ਉਹਨੇ ਰੇਟ ਦੱਸਿਆ?
ਢਾਈ ਕਰੋੜ ਦੀ। ਮੈਂ ਕਿਹਾ ਆਇਆ ਇੱਧਰ ਹੀ ਆ ਜਾ।
ਉਹ ਤੋਂ ਮੁੜ ਗਿਆ ਪਿੱਛੇ ਨੂੰ। ਲਓ ਜੀ, ਆ ਗਏ ਆਪਾਂ ਮੈਕਡੋਨਲਡਸ ਵਾਲਿਆਂ ਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਸੋ ਅੱਜ ਆਪਾਂ ਜਾ ਰਹੇ ਹਾਂ ਜੀ ਆਪਣੀ ਰਾਣੀ ਸੁੰਦਰਾ ਦੀ ਸਰਵਿਸ ਕਰਾਉਣ, ਤੇ ਪੰਜ ਹਜ਼ਾਰ ਗੱਡੀ ਆਪਣੀ ਚੱਲ ਗਈ ਆ, ਤੇ ਆਪਾਂ ਜਾ ਰਹੇ ਹਾਂ ਸਰਵਿਸ ਕਰਾਉਣ, ਤੇ ਨਾਲ ਜਾ ਰਿਹਾ ਵੱਡੇ ਭਾਜੀ, ਤੇ ਨਾਲ ਜਾ ਰਿਹਾ ਕੀਪਾ। ਜਾਊਗਾ ਕਿ ਨਹੀਂ ਪੱਕਾ ਨਹੀਂ ਪਤਾ ਹੁਣ, ਦੇਖਦੇ ਹਾਂ।
ਪਤਾ ਨਹੀਂ ਦੇਖ।
ਜਾ ਤਾਂ ਹੁਣ ਕਰਤਾਰਪੁਰ ਵੱਲ ਦੀ ਰਹੇ ਆ, ਦੇਖੋ ਕੀ ਕਹਿੰਦਾ ਹੁਣ, ਦੁਕਾਨੇ ਜਾ ਕੇ ਪੁੱਛਦੇ ਆ ਉਹਨੂੰ ਵੀ ਜਾਣਾ ਉਹਨੇ ਕਿ ਨਹੀਂ ਜਾਣਾ। ਤੇ ਆਪਾਂ ਆ ਗਏ ਆ ਕਪੂਰਥਲੇ ਛਾਉਣੀ ਦੇ ਕੋਲ, ਤੇ ਹੁਣ ਦੇਖਦੇ ਆ ਜਾ ਕੇ। ਤੇ ਭੁੱਖ ਪਹਿਲਾਂ ਹੀ ਜਾਂਦਿਆਂ ਹੀ ਲੱਗ ਗਈ ਆ, ਘਰੋਂ ਰੋਟੀ ਖਾ ਕੇ ਨਹੀਂ ਆਏ, ਤੇ ਟਾਈਮ ਹੋ ਗਿਆ ਆ ਪੂਰੇ ਸਾਢੇ ਦਸ, ਤੇ ਗਿਆਰਾਂ ਵਜੇ ਅਸੀਂ ਪਹੁੰਚਣਾ ਆ। ਗਿਆਰਾਂ ਵਜੇ ਤੱਕ ਪਹੁੰਚ ਜਾਂਗੇ
ਹਾਂ, ਦੇ ਅੱਧੇ ਚੱਲਦੇ ਸਾਢੇ ਦਸ ਗਿਆਰਾਂ।
ਆ। ਗਿਆਰਾਂ ਕੁ ਵਜੇ ਤੱਕ ਸਾਡਾ ਟਾਈਮ ਆ। ਫੋਨ ਆ ਗਿਆ ਸੀਗਾ ਮੈਨੂੰ ਸਰਵਿਸ ਦਾ, ਕਿਉਂਕਿ ਕੱਲ੍ਹ ਆਪਾਂ ਬੁੱਕ ਕਰਾਤਾ ਸੀਗਾ, ਤੇ ਅੱਜ ਫਿਰ ਆਪਾਂ ਨੂੰ ਜਾਣਾ ਵਾ। ਤੇ ਧੁੰਦ ਠੀਕ ਆ, ਅੱਜ ਇੰਨੀ ਧੁੰਦ ਹੈ ਵੀ ਨਹੀਂ, ਖਾਸ ਨਹੀਂ ਗੀ ਧੁੰਦ ਹੈਗੀ, ਥੋੜ੍ਹੀ ਧੁੰਦ ਆ। ਤੇ ਮਿਲਦੇ ਆ ਜਾ ਕੇ ਹੁਣ ਕੀਪੇ ਕੋਲ।
We can make life's a tune, sing it till we break. Mm-hmm. Concrete warm under my bare feet, crowds moving like a heartbeat.
Petrol pump ਤੋਂ ਆਪਾਂ ਪਾਉਣ ਲੱਗੇ ਆ ਤੇਲ ਕਰਤਾਰਪੁਰ ਦੇ। ਤੇਲ ਪਵਾ ਕੇ ਭੁੱਖ ਲੱਗ ਗਈ ਯਾਰ ਉਸਤਾਦ, ਹੈਂ ਲੱਗੀ ਭੁੱਖ ਨਹੀਂ ਖਾ ਕੇ ਆਏ ਆਪਾਂ, ਕੱਲੀ ਚਾਹ ਪੀਤੀ ਆ।
ਹੂੰ ਹੂੰ ਏਦਾਂ ਨੇ ਮੈਂ ਤਾਂ ਪਰੌਂਠੇ ਖਾਣੇ ਆ।
ਭਾਈ ਨੇ ਵਿਚਾਰੇ ਨੇ ਪਰੌਂਠੇ ਖਾਣੇ ਸੀ ਮੂਲੀਆਂ ਵਾਲੇ। ਰਾਸਤੇ 'ਚ ਰਸਤੇ 'ਚ ਦੇਖਦੇ ਹੁਣ ਕੋ ਭੁੱਖ ਲੱਗ ਗਈ ਸਾਨੂੰ ਹੁਣੇ ਹੀ, ਸਾਢੇ ਦਸ ਹੋ ਗਏ ਆ, ਤੇ ਪਰੌਂਠੇ ਭਾਈ ਦੇ ਉੱਧਰ ਛੁਡਾ ਤੇ ਹੁਣ ਦੇਖਦੇ ਹਾਂ ਰਸਤੇ 'ਚ ਕੋਈ ਨਾ ਕੋਈ ਖਾਂਦੇ, ਭੁੱਖ ਲੱਗ ਗਈ ਆ। ਤੇ ਤੇਲ ਪਵਾ ਕੇ ਫੇਰ ਕੁਛ ਖਾਵਾਂਗੇ, ਭੁੱਖ ਪੂਰੀ ਜ਼ੋਰਾਂ ਤੇ ਆ। ਆਹ ਮੂੰਹ ਦੇਖ ਕਿੱਦਾਂ ਅੱਡਿਆ ਇਹਨੇ,
ਉਹਨੂੰ ਵੀ ਭੁੱਖ ਲੱਗੀ, ਬਰਗਰ ਖਾਊ।
ਉਹਨੂੰ ਭੁੱਖ ਲੱਗੀ, ਬਰਗਰ ਖਾਊਗਾ। ਉਹ ਚੈੱਕ ਕਰੋ, ਆ ਗਏ ਮਾਸੀ ਦੇ ਮੁੰਡੇ ਕੋਲ ਐ।
ਉਹਦਾ ਸਮਾਨ ਵੀ ਆ ਗਿਆ।
ਰਾਮ ਰਾਮ ਸੱਬੇ ਬਾਈਆਂ ਦੇ। ਲਓ ਜੀ, ਦੁਕਾਨ ਤੇ ਆ ਗਏ ਆਪਾਂ, ਹੀਰੋ ਕੋਲ ਆ ਗਏ ਆ, ਤੇ ਹੁਣ ਆਪਾਂ ਚੱਲੇ ਆ। ਚਾ ਫੇਰ ਲੈ ਆਈ ਆ ਉਹਨੂੰ, ਮੈਂ ਬੈਠਾ ਆ।
ਲਓ ਜੀ, ਹੁਣ ਆਪਾਂ ਵੇਟ ਕਰਦੇ ਆਂ, ਦੇਖਦੇ ਆਂ ਨੇ ਜਾਣਾ ਕਿ ਨਹੀਂ ਜਾਣਾ। ਉਸਤਾਦ ਹੁਣੀ ਕਹਿੰਦੇ ਲੈ ਕੇ ਜਾਣਾ ਵਾ, ਤੇ ਦੇਖਦੇ ਆਂ ਹੁਣ ਕੀ ਬਣਦਾ ਆ। ਪਤਾ ਨਹੀਂ ਪੁਲਿਸ ਕਿਉਂ ਇੰਨੀ ਜ਼ਿਆਦਾ, ਬਹੁਤ ਜ਼ਿਆਦਾ ਪੁਲਿਸ ਅੱਜ, ਪੁਲਿਸ ਬਹੁਤ ਜ਼ਿਆਦਾ ਖੜੀ ਆ।
ਇਹ ਜ਼ਿਆਦੀ ਪੁਲਿਸ।
ਪਤਾ ਨਹੀਂ ਜਾਂ ਤਾਂ ਕਿਸੇ ਨੇ ਆਉਣਾ, ਮੇਰਾ ਕਰਕੇ ਤਾਂ ਨਹੀਂ ਖੜੇ।
ਹਾਂ,
ਉਹਨਾਂ ਨੂੰ ਪਤਾ ਨਾ ਭਾਈ ਇਹਨਾਂ ਨੇ ਆਉਣਾ ਆ।
ਪੁਲਿਸ ਬਹੁਤ ਜ਼ਿਆਦਾ ਥਾਂ ਥਾਂ ਤੇ ਯਾਰ, ਬਹੁਤ ਜ਼ਿਆਦਾ ਪੁਲਿਸ। ਉਹਦੇ ਇੱਥੇ ਵੀ ਖੜੇ ਲੈ ਹਨਾ, ਬਹੁਤ ਇੱਥੇ ਵੀ ਪੰਜ ਪੰਜ ਸੱਤ ਸੱਤ ਫੁੱਟ ਤੇ ਹਨਾ ਖੜੀ ਆ।
ਆਹ ਦੇ ਆ ਵੀ ਖੜਾ, ਉਹ ਵੀ ਉਹ ਵੀ ਖੜੇ ਆ, ਆਹ ਦੇ ਆਹ ਦੇ ਆ ਵੀ ਖੜਾ,
ਆਹ ਇੱਥੇ ਵੀ ਆਹ ਦੇ ਖੜੇ। ਪੁਲਿਸ ਕਿਹੜੀ ਗੱਲੋਂ ਹੋਊਗੀ?
ਉਹ ਵੀ ਖੜੇ ਆ, ਆਹ ਦੇ
ਜਾਂ ਤਾਂ ਕੋਈ ਮੰਤਰੀ ਮੰਤਰੀ ਆਉਣਾ ਆ। ਟਰੱਕ ਵਿਚਾਰੇ ਜਿੰਨੇ ਸਾਰੇ ਇੱਕ ਸਾਈਡ ਤੇ ਰੋਡ ਤੇ ਲਾਏ ਹੋਏ ਆ, ਤੇ ਦਸ ਦਸ ਫੁੱਟ ਤੇ ਵੀਹ ਵੀਹ ਫੁੱਟ ਤੇ ਪੁਲਿਸ ਵਾਲਾ ਖੜਾ। ਉਹਦੇ ਅੱਗੇ ਆ ਗਿਆ, ਉਹ ਫੇਰ ਆ ਗਿਆ ਉਹਦੇ। ਪੁਲਿਸ ਖੜੀ ਕਿਉਂ, ਮੈਨੂੰ ਸਮਝ ਨਹੀਂ ਆਉਂਦੀ। ਸਾਰੇ ਆਪੋ ਆਪਣੇ ਫੋਨ ਫੜ ਫੜ ਕੇ ਖੜੇ ਆ।
ਆਹ ਖੜਾ ਉਹ ਵੀ ਫੋਨ ਤੇ ਲੱਗਾ।
ਇੱਕ ਉਹ ਖੜੇ ਸਾਹਮਣੇ, ਬਾਹਲੇ ਜ਼ਿਆਦੇ ਪੁਲਿਸ ਵਾਲੇ ਆ ਨਾ। ਚੱਕਰ ਕੀ ਹੋਊਗਾ? ਓਏ ਜਲੰਧਰ ਕੈਂਟ ਪਹੁੰਚ ਗਏ ਆ ਆਪਾਂ, ਤਾਂ ਰਸ਼ ਬਹੁਤ ਜ਼ਿਆਦਾ ਵਾ। ਰੱਬ ਸੁੱਖ ਰੱਖੇ। ਮੈਨੂੰ ਲੱਗਦਾ ਰੋਡ ਦੇ ਉੱਤੇ ਕਿਉਂਕਿ ਜਾਮ ਹੋ ਗਿਆ ਵਾ ਤੇ ਕੋਈ ਐਕਸੀਡੈਂਟ ਨਾ ਹੋਇਆ ਹੋਵੇ। ਬਾਕੀ ਦੇਖੋ ਹੁਣ ਕੀ ਪਤਾ ਲੱਗਦਾ, ਕਿਉਂਕਿ ਰੋਡ ਤੇ ਜਾਮ ਤਾਂ ਨਹੀਂ ਲੱਗਣਾ ਚਾਹੀਦਾ। ਦੇਖਦੇ ਹਾਂ ਹੁਣ ਕੀ ਹੁੰਦਾ ਹੈ। ਕੀਪਾ ਸਿੰਘ,
ਹਾਂਜੀ,
ਰੋਡ ਤੇ ਜਾਮ ਕਿਹੜੀ ਗੱਲੋਂ ਲੱਗਾ ਹੋਊਗਾ?
ਪਤਾ ਨਹੀਂ ਭਾਜੀ।
ਹਾਂ, ਜਾਂ ਕਦੇ ਪੁਲਿਸ ਨੇ ਜਾਂ ਲੰਗਰ ਹੋਊਗਾ ਫੇਰ ਤਾਂ ਰੋਕਿਆ ਵਾ, ਤੇ ਜਾਂ ਫਿਰ ਪੁਲਿਸ ਪੁਲਿਸ ਨੇ ਰੋਕਿਆ ਵਾ ਤਾਂ ਹੋਊਗਾ।
ਦੋ ਚਾਂਸ ਹੁੰਦੇ, ਜਾਂ ਲੰਗਰ ਹੁੰਦਾ ਆ।
ਲਓ ਜੀ, ਆ ਗਏ ਆ ਜੀ ਆਪਾਂ ਰਾਣੀ ਸੁੰਦਰਾ ਦੀ, ਨਹੀਂ ਪੇਕਿਆਂ ਦੇ,
ਰਾਣੀ ਸੁੰਦਰਾ ਦਾ ਘਰ, ਪੇਕਿਆਂ ਦੇ ਆ ਗਏ। ਅਸੀਂ ਵਿਆਹ ਗਏ ਸੀਗੇ ਅੱਜ।
ਰਾਣੀ ਸੁੰਦਰਾ ਦੇ ਪੇਕਿਆਂ ਦੇ ਇੱਥੋਂ ਵਿਆਹ ਕੇ ਲੈ ਕੇ ਆਈ ਰਾਣੀ ਸੁੰਦਰਾ।
ਹਾਂ,
ਆਪਾਂ ਆ ਗਏ ਹੋਂਡਾ ਏਜੰਸੀ ਵਾਲਿਆਂ ਦੇ, ਤੇ ਆਪਣੀ ਸਰਵਿਸ ਇੱਥੇ ਗੱਡੀ ਦੀ ਹੋਣੀ ਆ।
ਅੱਗੇ
ਆ ਉੱਥੇ ਲਾ ਦੋ, ਉਧਰ ਲਾ ਦੋ। ਭਾਈ ਹੁਣੀ ਹੁਣ ਇੱਥੇ ਚੈਕਿੰਗ ਕਰਦੇ ਪਏ ਆ ਗੱਡੀ ਦੀ, ਤੇ ਇੰਜਣ ਵਗੈਰਾ, ਇੰਜਣ ਆਇਲ ਵਗੈਰਾ ਸਾਰਾ ਕੁਝ ਚੈੱਕ ਹੋਊਗਾ। ਤੇ ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ। ਬਾਰਾਂ ਬਾਰਾਂ ਵਜੇ ਆ ਕਹਿੰਦੇ, ਹੁਣ ਢਾਈ ਕੁ ਵਜੇ ਤੱਕ ਮੇਰੇ ਹਿਸਾਬ ਨਾਲ।
ਆਜੋ ਬਾਈ।
ਲਓ ਜੀ, ਕਾਫੀ ਸਾਡੇ ਲਈ ਆ ਗਈ ਆ ਹੋਂਡਾ ਵਾਲੇ ਕੱਪਾਂ ਦੇ ਵਿੱਚ। ਬਾਰਾਂ ਵੱਜ ਗਏ ਆ ਤੇ ਕਹਿੰਦੇ ਢਾਈ ਵੱਜਣੇ ਆ।
ਹਜੇ ਚਾਹ ਪਾਣੀ ਪੰਜਾਹ ਤੱਕ
ਕੰਪਲੀਟ ਹੋ ਗਈ ਭਾਈ।
ਆਹੋ, ਬਾਰਾਂ ਵੱਜ ਗਏ, ਢਾਈ ਵਜੇ ਤੱਕ ਕਹਿੰਦੇ ਹੋਣਾ ਵਾ। ਕਾਫੀ ਆਪਣੀ ਆ ਗਈ ਆ, ਚੈੱਕ ਕਰ ਲਓ।
ਸਾਰਾ ਕੰਮ।
ਇੱਕ ਬਿਸਕੁਟ ਵਿੱਚ ਰਹਿਣ ਦਿੱਤਾ ਇਹਨਾਂ ਨੇ, ਇੱਕ ਦੋ ਹੀ। ਮੈਂ ਇਹਨਾਂ ਨੂੰ ਕਿਹਾ ਵੀ ਰਹਿਣ ਦਿਓ, ਨਾ ਖਾਓ।
ਸਾਨੂੰ ਬੰਦਾ ਕੋਈ ਨਾ ਕੋਈ ਮਿਲ ਹੀ ਜਾਂਦਾ।
ਹੈਂ?
ਪਿਛਲੀ ਵਾਰੀ ਲਵੀ, ਐਤਕੀ ਇਹ ਚੱਕੀ ਬੰਦਾ ਪਤਾ
ਹਾਂ,
ਭਾਈ ਦੀ ਗੱਲ ਨਾ ਕਰਿਆ ਕਰੋ ਮੇਰੇ ਨਾਲ ਯਾਰ।
ਕੋਈ ਨਾ ਕੋਈ ਬੰਦਾ ਚਕਾਰੀ ਹੀ ਲੈ ਜਾਂਦਾ ਹਨਾ।
ਮੈਨੂੰ ਗਲਤ ਕਰਨ ਦੇ।
ਚੱਕ ਲੈ, ਚੱਕ ਲੈ ਭਾਈ, ਚੱਕ ਲੈ।
ਮੈਂ ਮੈਂ ਕਿਹਾ ਭਾਈ ਵੀ ਹਿਸਾਬ ਨਾਲ ਬਿਸਕੁਟ ਖਾਓ, ਜਿੱਦਾਂ ਦੇ ਮਾਹੌਲ 'ਚ ਆਏ ਆ, ਥੋੜੇ ਰੱਖੀ ਦੇ ਹੁੰਦੇ ਆ ਨਾ, ਉਹ ਥੋੜਾ ਜਿਹਾ ਲੱਗਦਾ ਵੀ ਬੰਦੇ ਸਟੈਂਡਰਡ ਜਿਹੇ ਦੇ।
ਉਹ ਹੋਰ ਚੱਕੀ ਜਾਂਦਾ, ਦਿਖਾ ਮਾੜਾ ਜਿਹਾ, ਦਿਖਾਈ, ਹੋਰ ਚੱਕ ਲਿਆ ਹੋਰ ਚੱਕ ਲਿਆ।
ਏਦਾਂ ਇਹਨਾਂ ਨੇ ਸਾਲਿਆਂ ਪੂਰੀ ਆ ਖਤਮ ਕਰਤਾ। ਦੇਖੋ, ਇੱਕ ਹੋਰ ਚੱਕ ਲਿਆ।
ਉਹ ਪਿੱਛੇ ਉਹ ਵੀ ਕਿਦਾ ਬੰਦ ਕਰ ਹੁਣ,
ਉਹ ਪਿੱਛੇ ਡਿੱਗ ਗਿਆ।
ਉਹ ਵੀ ਕਿਦਾ ਬੰਦ ਕਰੋ।
ਬਿਸਕੁਟ ਵੀ ਬਿਸਕੁਟ ਨਮੋਸ਼ੀ ਨਾਲ ਮਰ ਗਿਆ ਵਿੱਚ ਚਾਹ ਦੇ, ਕੌਫੀ ਦੇ ਨਮੋਸ਼ੀ ਨਾਲ ਮਰ ਗਿਆ।
ਉਹ ਵੀ ਤੇ ਮਰ ਗਿਆ ਫਿਰ,
ਉਹ ਕਹਿੰਦਾ ਨਾ ਬੱਸ ਕਰ।
ਡੁੱਬ ਗਿਆ।
ਮੈਂ ਇਹਨਾਂ ਨੂੰ ਕਿਹਾ ਚੱਲ ਕੁਛ ਖਾ ਲੈਂਦੇ ਆ, ਭੁੱਖ ਲੱਗੀ ਪਈ ਆ, ਹੁਣ ਦੇਖਦੇ ਆ ਬਾਹਰ ਜਾਂਦੇ ਆ। ਤੇ ਬਿਸਕੁਟਾਂ ਨੂੰ ਬਸ।
ਇੱਥੋਂ ਕਿੰਨੀ ਕੁ ਦੂਰ ਆ ਉਹ ਤੋਂ?
ਈਸਟਵੁੱਡ ਤੋਂ ਬਹੁਤ ਦੂਰ ਆ ਈਸਟ।
ਚਲੋ ਮੈਂ ਕਿਹਾ ਇਹ ਛੱਡ ਗਿਆ ਇਹਦੇ ਕੋਲ।
ਲਓ ਜੀ, ਹੁਣ ਆਪਣੀ ਗੱਡੀ ਦਾ ਜਨਰਲ ਚੈੱਕਅਪ ਜਿਹੜਾ ਉਹ ਹੋ ਰਿਹਾ ਆ। ਇਸ ਤੋਂ ਬਾਅਦ ਉਹ ਜਾਊਗੀ ਵਾਸ਼ਿੰਗ ਨੂੰ, ਹਨਾ। ਇਹ ਲਿਫਟ ਕਰਦੇ ਪਏ ਆ ਗੱਡੀ ਆਪਣੀ ਨੂੰ। ਕਿੱਥੇ ਲੈ ਚੱਲੇ ਭਰਾਵਾ ਚੱਕ ਕੇ ਇਹਨੂੰ? ਵੇਖ ਕਦਾ ਟੰਗਤੀ ਯਾਰ, ਮੈਨੂੰ ਡਰ ਜਿਹਾ ਲੱਗਣ ਡਿਆ। ਲੱਗ ਗਿਆ ਨਾ ਏਜੰਸੀ ਦੇ ਲਾਗੇ ਟੋਇਟਾ ਵਾਲਿਆਂ ਦੀ ਏਜੰਸੀ ਆ, ਤੇ ਇੱਧਰ ਬਾਊ ਜੀ ਕਹਿੰਦੇ ਫੋਰਚੂਨਰ ਦਾ ਰੇਟ ਪੁੱਛ ਕੇ ਆਉਣਾ। ਮੈਂ ਕਿਹਾ ਆਪਾਂ ਨੂੰ ਉਹਦਾ ਗੇਟ ਚੋਂ ਹੀ ਨਾ ਵਾਪਸ ਮੋੜ ਦੇਣ, ਉਹ ਨਾ ਗੇਟ ਚੋਂ ਗੇਟ ਚੋਂ ਹੀ ਨਾ ਵਾਪਸ ਮੋੜ ਦੇਣ।
ਭਾਜੀ ਏਜੰਸੀ ਖਰੀਦ ਲਈ, ਇੰਨਾ ਪੈਸਾ ਆਇਆ।
ਉਹ ਤੁਹਾਡੀ ਪਤਾ ਨਹੀਂ ਕਿਹੜੀ, ਪਤਾ ਨਹੀਂ ਟਾਕ ਚੱਲਦੀ ਇੰਨੀ ਪਰਸਨਲ। ਦੇਖੋ ਯਾਰ, ਹੈ ਹੈ ਪਤਾ ਨਹੀਂ ਕਿਹੜੀ ਟਾਕ ਚੱਲਦੀ ਹੋਈ ਹੈ। ਭਾਜੀ ਕੀ ਕੀ ਸਲਾਹ ਕਰਦੇ ਭਾਜੀ? ਕੀ ਕੀ
ਹਾਏ ਹਾਏ ਹਾਏ,
ਇੰਨੀ ਸੀਰੀਅਸ ਹੋ ਕੇ ਬੈਠੇ ਆ, ਕਿਹੜੀ ਕਬੀਲਦਾਰੀ ਦੀ ਗੱਲ ਕਰਦੇ?
ਕਬੀਲਦਾਰ
ਹਾਂਜੀ, ਉਹ
ਵੀਡੀਓ ਪਾ ਸਾਲਿਆ ਉਹ
ਵੀ ਢਾਈ ਕਰੋੜ ਦੀ ਕਹਿੰਦਾ,
ਟੋਇਟਾ ਵਾਲਿਆਂ ਨੇ ਚੱਲ ਗਿਆ ਲੈਂਡ ਕਰੂਜ਼ਰ ਦੇਖਣ। ਕਿੰਨੇ ਦੱਸੀ ਉਹਨੇ ਰੇਟ ਦੱਸਿਆ?
ਢਾਈ ਕਰੋੜ ਦੀ। ਐ ਜੋ ਮੈਂ ਕਿਹਾ ਆ ਜਾ, ਇੱਧਰ ਹੀ ਆ ਜਾ।
ਉਹ ਤਾਂ ਮੁੜ ਗਿਆ ਪਿੱਛੇ ਨੂੰ, ਮੁੜ ਗਿਆ ਪਿੱਛੇ ਨੂੰ, ਕਹਿੰਦੇ ਭਰਾਵਾ ਰਹਿਣ ਹੀ ਦੋ। ਮੈਂ ਕਿਹਾ ਢਾਈ ਕਰੋੜ, ਢਾਈ ਕਰੋੜ ਉੱਥੇ ਗੱਡੀ ਤੇ ਲਾਉਣਾ ਵਾ, ਢਾਈ ਕਰੋੜ ਕਿਤੇ ਇਨਵੈਸਟ ਵੱਡੇ ਭਾਈ ਕਹਿੰਦੇ ਕਰੀਏ ਤਾਂ ਢਾਈ ਕਰੋੜ ਦਾ ਕਿੰਨਾ ਬਣ ਜਾਣਾ?
ਢਾਈ ਦਾ ਡਬਲ ਬਣੂਗਾ।
ਢਾਈ ਦਾ ਡਬਲ ਪੰਜ ਕਰੋੜ।
ਡਬਲ ਬਣਾ ਸਕਦੇ। ਤੇ ਜੇ ਤੇ ਜੇ ਜੇ ਗੱਡੀ ਲੈ ਲਈ
ਕੈਸ਼ ਹੀ ਚੱਕ ਲਵੇ ਢਾਈ ਕਰੋੜ ਦੀ।
ਗੱਡੀ ਤੋਂ ਪੰਜ ਕਰੋੜ ਥੱਲੇ ਲੱਗ ਜਾਣਾ।
ਪੰਜ ਕਰੋੜ ਕਰਜ਼ੇ ਚ ਲੱਗ ਜਾਣਾ।
ਕਾਸ਼ ਕਾਸ਼ ਨੂੰ ਦੱਸ ਦੋ ਕਿ ਢਾਈ ਕਰੋੜ ਵਾਲੀ ਗੱਡੀ ਦੇਖ ਕੇ ਆਂਦੀ ਆ। ਹੈਂ?
ਦੇਖ ਕੇ ਜਾਂਦੀ ਆ ਬਸ।
ਦੇਖ ਕੇ ਆਂਦੀ ਆ ਤਾਂ ਲਵਾਂਗੇ ਵੀ ਇੱਕ ਦਿਨ, ਕੋਈ ਨਾ।
ਲਵਾਂਗੇ ਆਹ ਲੈ ਬਲੌਗ ਚ ਕਹਿਤਾ ਲੈਣ ਦੀ। ਰਾਮ ਰਾਮ ਸੱਬੇ ਬਾਈਆਂ ਦੇ।
ਲਵਾਂਗੇ, ਭਰਾ ਇੰਗਲੈਂਡ ਆ ਮੇਰਾ, ਕੋਈ ਗੱਲ ਨਹੀਂ ਭਰਾ।
ਹਾਂ ਸਹੀ ਆ, ਧਵਾਈ ਹੋਣ ਡਈ ਆ।
ਬਸ ਇੰਨਾ ਕੀ ਕੰਮ ਸੀਗਾ।
ਹੋਰ ਰੈਂਡਮ ਚੈੱਕਅਪ ਇਹੋ ਹੀ ਹੁੰਦਾ ਆ, ਆਇਲ ਫਿਲਟਰ ਵਗੈਰਾ ਚੈੱਕ ਕਰਨੇ ਆ, ਏਸੀ ਵਗੈਰਾ ਚੈੱਕ ਕਰਨਾ ਆ। ਸਰਵਿਸ ਦਸ ਹਜ਼ਾਰ ਤੇ ਤੇਲ ਤੂਲ ਜੋ ਸਾਰਾ ਪੈਣਾ।
ਓਕੇ, ਬਸ ਹੁਣ ਚੱਲੂਗੀ ਫੇਰ।
ਹੁਣ ਵਾਸ਼ਿੰਗ ਹੋ ਗਈ ਆ, ਤਾਂ ਕਿੰਨਾ ਕੁ ਟਾਈਮ ਹੁਣ ਆਪਾਂ ਨੂੰ ਲੱਗਣਾ? ਹਜੇ ਕੁਛ ਨਹੀਂ ਖਾਦਾ ਪੀਤਾ ਆਪਾਂ, ਹਨਾ। ਇੱਥੋਂ ਖਾ ਪੀ ਕੇ ਜਾਂਦੇ ਆ ਤੇ ਫਿਰ ਘਰੇ ਜਾਂਦੇ ਆ। ਟਾਈਮ ਸਾਨੂੰ ਹੋ ਗਿਆ ਵਾ, ਟਾਈਮ ਹੋ ਗਿਆ ਵਾ ਇੱਕ ਵੱਜ ਗਿਆ, ਦੋ ਤਿੰਨ ਵੱਜ ਜਾਣੇ ਆ। ਤੇ ਗੱਡੀ ਆਪਣੀ ਗਈ ਧੋਤੀ, ਤੇ ਹੁਣ ਰਾਣੀ ਸੁੰਦਰਾ ਦੀ ਹੋਣੀ ਆ ਵੈਕਿਊਮ। ਵੈਕਿਊਮ ਕਰਕੇ ਫੇਰ ਆਪਾਂ ਹੋ ਜਾਣਾ ਰੈਡੀ। ਟਾਈਮ ਹੋ ਗਿਆ ਵਾ ਡੇਢ ਵੱਜ ਚੱਲਾ ਆ, ਡੇਢ ਵੱਜ ਗਿਆ ਵਾ। ਤੇ ਰੋਟੀ ਅਸੀਂ ਖਾਧੀ ਨਹੀਂ, ਤਾਂ ਆਹ ਦੇ ਲੋ ਆ ਭੇਲ ਪੂਰੀ ਜੀ ਖਾਣ ਲੱਗ ਪਏ ਆ। ਇੱਥੇ ਲਾਗੇ ਛਾਗੇ ਦੇਖਦੇ ਆ ਜੇ ਕਿਤੇ ਹੋਟਲ ਹੋਟਲ ਹੋਇਆ।
ਸੈਫਰੋਨ ਟਾਵਰ
ਐਸੇ ਜੇ ਹੋਟਲ ਹੋਊਗਾ ਤਾਂ ਫੇਰ ਹੀ ਕੋਈ ਖਾਵਾਂਗੇ।
ਆ ਹੋਟਲ ਹੀ ਆ ਭਾਜੀ, ਆ ਸੈਫਰੋਨ ਟਾਵਰ।
ਕਿੱਥੇ ਆ? ਹਾਂ ਲਓ ਜੀ, ਰਾਣੀ ਸੁੰਦਰਾ ਹੋ ਗਈ ਰੈਡੀ।
ਉਹਦਾ ਬੜਾ ਤਿੱਖਾ ਜਿਹਾ
ਇੱਧਰ ਕਾਲੀ ਤੇ ਇੱਧਰ ਚਿੱਟੀ, ਕਾਲੀ ਚਿੱਟੀ ਦੋਨੇ ਇਕੱਠੀਆਂ ਹੋ ਗਈਆਂ, ਸੇਮ ਮਾਡਲ। ਲਓ ਜੀ, ਟਾਈਮ ਹੋ ਗਿਆ ਵਾ ਢਾਈ ਵਜੇ, ਤਾਂ ਆਪਾਂ ਹੋ ਗਏ ਹੁਣ ਫ੍ਰੀ ਤੇ ਆਪਾਂ ਹੁਣ ਚੱਲੇ ਹੈਗੇ ਆ ਘਰ।
ਪਹਿਲਾਂ ਉਹ ਕੱਢ ਲਾ।
ਠੀਕ ਹੈ ਜੀ, ਤੇ ਟਾਈਮ ਨਹੀਂ ਦੱਸਦਾ ਚੱਲ। ਲਓ ਜੀ, ਹੁਣ ਆਪਾਂ ਚੱਲੇ ਆ ਘਰ, ਆਪਾਂ ਹੋ ਗਏ ਆ ਫ੍ਰੀ ਤੇ ਹੁਣ ਬੈਠੇ ਆ ਸਾਹਿਬ ਜੀ, ਪਿੱਛੇ ਬੈਠੇ ਆ ਸਾਹਿਬ।
ਗੱਡੀਆਂ ਹੁੰਦੀਆਂ
ਅਸੀਂ ਹੁਣ ਇਹਨਾਂ ਨੂੰ ਬਿਠਾਤਾ ਤੇ ਉਹਨਾਂ ਨੂੰ ਅੱਗੇ, ਆਪਾਂ ਹੁਣ ਨਜ਼ਾਰੇ ਨਾਲ ਪਿੱਛੇ ਬਹਿ ਗਏ ਆ। ਤੇ ਹੁਣ ਆਪਾਂ ਚੱਲੇ ਆ ਘਰ, ਜਾਂਦੇ ਹੋਏ ਲੈ ਕੇ ਜਾਣੇ ਪੈਣੇ ਆ, ਫੋਨ ਆ ਗਿਆ ਘਰੋਂ ਸਬਜ਼ੀਆਂ ਸੁਬਜ਼ੀਆਂ ਵੀ। ਚੱਲੀਏ ਹੁਣ ਆਪਾਂ ਘਰੇ। ਇੱਥੋਂ ਆਪਾਂ ਖਾਣ ਲੱਗੇ ਆ ਸ਼ਕਰਕੰਦੀ ਦੀ ਚਾਟ। ਧੂਆਂ ਧੂਆਂ ਹੋ ਗਿਆ ਬਿਲਡ ਹੈ। ਚਾਟ ਖਾਣੀ ਚਾਟ?
ਚਾਟ ਖਾ ਲੈਂਦੇ ਆ।
ਲਓ ਜੀ, ਆ ਭਾਈ ਕੋ ਖਾਣ ਲੱਗਿਆ ਆਪਾਂ ਚਾਟ, ਪੰਜਾਹ ਰੁਪਏ ਦੀ ਪਲੇਟ। ਕੌਣ ਆ?
ਉਹਦੀ
ਕੁਲਚੇ ਵਾਲਾ ਕੁਲਚਾ ਵੀ ਹੈਗਾ ਉਹ ਉੱਥੇ, ਕੁਲਚਾ ਵੀ ਆ ਜੇ ਖਾਣਾ। ਕੁਲਚਾ ਤਾਂ ਨਹੀਂ ਖਾਣਾ ਹੈ ਯਾਰ? ਧੂਆਂ ਧੂਆਂ ਆਇਆ ਕਾਹਤੋਂ ਆ ਇੱਥੇ ਯਾਰ? ਹੈ ਉਸਤਾਦ?
ਟਿਊਸ਼ਨ ਹੈ ਜ਼ਿਆਦਾ।
ਅੱਛਾ, ਪ੍ਰਦੂਸ਼ਣ ਇਹਦਾ ਕਰਕੇ ਆ, ਇੱਥੋਂ ਧੂਆਂ ਨਿਕਲਦਾ ਆਦੇ ਸੰਤਰਿਆਂ ਦੀਆਂ
ਫੈਕਟਰੀ ਆ ਨਾ, ਤੂੰ ਇਹਦਾ ਕਰਕੇ ਆ ਲੈ।
ਹੁਣ ਆਪਾਂ
ਛਿੱਲਾਂ ਚੋਂ। ਮੈਕਡੋਨਲਡਸ ਵਾਲਿਆਂ ਦੇ ਤੇ ਦੇਖਦੇ ਆ, ਇੱਥੋਂ ਕੁਝ ਖਾਂਦੇ ਆ।
ਸਾਡੇ ਵੀ ਫੋਟੋ ਜਿਹਾ ਦਿਖਾ ਦੇ।
ਉਹ ਤੁਹਾਡੇ ਤਾਂ ਭੈਣ ਚੋ ਇੰਸਟੀਚਿਊਟ।
ਹੈਂ, ਉੱਥੇ ਬਹਿ ਕੇ ਖਾਣਾ ਖੁਣਾ ਕਿ ਗੱਡੀ 'ਚ ਲੈ ਜਾਈਏ?
ਗੱਡੀ 'ਚ ਲਿਆਉਨੇ ਆ।
ਹੈਂ, ਲਓ ਜੀ, ਆ ਗਏ ਆਪਾਂ ਮੈਕਡੋਨਲਡਸ ਵਾਲਿਆਂ ਦੇ ਤੇ ਆਪਾਂ ਕੀਤਾ ਆ ਬਰਗਰ, ਫਰਾਈਜ਼ ਤੇ ਕੋਕ, ਹਨਾ?
ਬਰਗਰ, ਫ੍ਰੈਂਚ ਫਰਾਈ ਜਾਂ ਕੋਕ।
ਕੰਬੋ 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 ਕਰ ਲਿਆ। ਤੇ ਇੱਥੇ ਮੇਰਾ ਕਰਾ ਦੇ, ਕੋਈ ਚੱਕਰ ਨਹੀਂ।
ਖਰਚਾ ਕਰਾਉਣਾ ਤੇਰਾ ਅੱਜ। ਹਾਂ, ਮੈਂ ਥੋੜੀ ਦੇਣੇ ਆ,
ਭਾਈ ਨੇ ਦੇਣੇ ਆ ਨਾ? ਨਹੀਂ ਨਹੀਂ, ਤੂੰ ਦਊਂਗਾ ਅੱਜ, ਤੂੰ ਦਊਂਗਾ।
ਭਾਜੀ ਦਊਗਾ। ਮੈਂ ਕਿੱਥੇ ਦੇਣੇ?
ਆਰਡਰ ਆਪਣਾ ਆ ਗਿਆ, ਟੁੱਟ ਕੇ ਪੈ ਜਾ ਹੁਣ ਕੀ ਪੈ ਚੁੱਕ ਦੇ ਫੱਟਾ ਹੁਣ ਮਿੰਟੋ ਮਿੰਟ।
ਹੁਣ ਅਸੀਂ ਲੱਗੇ ਆ।
ਚੱਲੀਏ ਘਰ ਖਾ ਪੀ ਕੇ। ਇੱਕ ਟਿੱਕੀ ਆ, ਠੀਕ ਆ, ਮਤਲਬ ਜਿੱਦਾਂ ਦਾ ਆਰਡਰ ਕਰਨਾ ਆਪਾਂ ਉਦਾਂ ਦਾ ਹੀ ਹੋਣਾ।
ਨੰਬਰ ਹੈ ਸੈਲਡ ਆ ਜਮਾ ਮੈਂ ਠੀਕ।
ਸਹੀ ਆ, ਜੈਸੇ ਆਪਦਾ
ਮੈਂ ਤੇ ਮੈਕਡੋਨਲਡਸ ਜਾ ਕੇ ਵੀ ਕੁਛ ਨਹੀਂ।
ਹੋ ਗਈ। ਹੁਣ ਆਪਣੀ ਵਾਪਸੀ ਇੱਥੋਂ, ਹੁਣ ਅਸੀਂ ਹੈਗੇ ਚੱਲੇ ਮੈਕਡੋਨਲਡ ਤੋਂ। ਟਾਟਾ ਬਾਏ ਬਾਏ। ਉਹ ਕਹੀ ਜਾਂਦਾ ਆ ਜਾ ਆ ਜਾ, ਆ ਤਾਂ ਗਏ, ਹੋਰ ਕਿੰਨਾ ਕੁ ਆਉਣਾ ਭਰਾਵਾ, ਆ ਤਾਂ ਗਏ, ਹੁਣ ਅਸੀਂ ਚੱਲੇ ਆ। ਠੀਕ ਆ ਨਾ?
ਇੱਧਰ ਨੀਚੇ ਗੱਡੀ ਤੇ ਆਪਣੀ ਦੇ ਆ ਇੱਧਰ ਗੱਡੀ ਨਾਲ।
ਸੂਰਜ ਦੇਖੋ ਕਿੱਥੇ ਹੋ ਗਿਆ। ਆ ਭਾਈ ਫੋਟੋ ਖਿਚਾਈ ਜਾਣ ਡੇ ਆ, ਸਾਢੇ ਤਿੰਨ ਹੋ ਗਏ ਆ, ਚੱਲੀਏ ਭਰਾਵਾ।
ਇੱਥੇ ਆ ਗਿਆ।
ਹੈਪੀ ਬੇਕਰੀ ਬਨਾਨਾ ਚਿਪਸ ਲੈ ਲਏ ਆ ਸਾਨੂੰ ਮੋਣਾ ਵਾਲੀ। ਹੁਣ ਭਾਈ ਹੁਣੀ ਪਤਾ ਨਹੀਂ ਕੀ ਲੈਣਾ ਇਹਨਾਂ ਨੇ। ਬਿਸਕੁਟ ਵੀ ਲੈ ਲਏ ਆ ਗੁੜ ਵਾਲੇ, ਆਹ ਵਾਲੇ ਨਮਕੀਨ ਆ,
ਮੇਰੀ ਵੀ ਵਧੀਆ ਬਿਸਕੁਟ ਦੀ ਪੈ ਗਈ।
ਆਹ ਵਾਲੇ ਆਹ ਵਾਲੇ ਆਪਾਂ ਬਿਸਕੁਟ ਲੈ ਲਏ ਆ ਤੇ ਹੁਣ ਅਸੀਂ ਚੱਲੇ ਆ ਘਰ। ਕੀ
ਆਹ ਤੇਰੇ ਮਸ਼ਹੂਰ ਹੁੰਦਾ ਹੀ।
ਇਹ ਮੈਂ ਬਹੁਤ ਖਾਦੇ, ਇਹ ਮੇਰੇ ਫੇਵਰੇਟ ਆ।
ਕਿੰਨੇ ਦੇ ਆਏ?
ਪਤਾ ਨਹੀਂ ਹੋਣਾ ਪੰਜਾਹ ਸੱਠ ਰੁਪਏ ਦਾ ਪੈਕਟ ਬਹੁਤ ਹੈ ਐਂਡ ਵਾ।
ਪੁੱਛਦਾ ਇਹ ਕਿੰਨੇ ਦਾ ਆਇਆ ਵੀਰੇ?
ਹੈਂ, ਸੱਠ ਦਾ, ਹਾਂ ਬਸ ਸਹੀ ਹੈ।
ਆਹੋ, ਸੱਠ ਦਾ ਹੀ ਆ। ਚੱਲ ਦੇ ਲੈ।
ਹੁਣ ਆ ਗਿਆ ਆਰ ਸੀ ਐਫ। ਆਰ ਸੀ ਐਫ ਆਪਾਂ ਰਾਜੂ ਭਾ ਕੋਲ ਲਈ ਸਬਜ਼ੀ।
ਹਾਂ।
ਭਾਈ ਹੁਣਾਂ ਕੋਲ ਸਬਜ਼ੀ ਲੈ ਲਈ ਆ ਤੇ ਪੈਸੇ ਕਿੰਨੇ ਬਣ ਗਏ ਆ?
ਇੱਕ ਸੌ ਤੀਹ।
ਇੱਕ ਸੌ ਤੀਹ, ਉਹ ਭੈਣ, ਇੱਕ ਸੌ ਤੀਹ ਰੁਪਏ। ਦੋ ਕਿਲੋ ਭਾਈ ਪਿਆਜ਼ ਕਰ ਦੇ ਉਸਤਾਦ, ਦੋ ਕਿਲੋ ਪਿਆਜ਼ ਕਰ ਦੇ। ਹੁਣ ਆਪਾਂ ਆ ਗਏ ਆ ਘਰ ਤੇ ਘਰੇ ਆ ਕੇ ਆਪਾਂ ਰੋਟੀ ਪਾਣੀ ਲਿਆ ਛਕ ਤੇ ਹੁਣ ਆਪਾਂ ਕਰਾਂਗੇ ਇਸ ਬਲੌਗ ਨੂੰ ਐਡਿਟ। ਤੇ ਪਲੀਜ਼ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਕਾਫੀ ਹੁਣ ਦਿਨਾਂ ਬਾਅਦ ਆਪਾਂ ਵੀਡੀਓ ਬਣਾਉਣੀਆਂ ਫੇਰ ਸ਼ੁਰੂ ਕੀਤੀਆਂ ਔਰ ਹੁਣ ਲਗਾਤਾਰ ਆਪਾਂ ਫੇਰ ਵਲੌਗਿੰਗ ਕਰਾਂਗੇ, ਕਿਉਂਕਿ ਹੁਣ ਆਪਾਂ ਅੱਗੇ ਸੀਗੇ ਬਿਜ਼ੀ ਥੋੜ੍ਹਾ ਜਿਹਾ, ਹੁਣ ਫ੍ਰੀ ਹੋ ਗਏ ਆ ਤੇ ਆਪਾਂ ਹੁਣ ਲਗਾਤਾਰ ਹੀ ਡੇਲੀ ਵਲੌਗ ਆਪਣੇ ਆਇਆ ਕਰੂਗੇ। ਸੋ ਪਲੀਜ਼ ਸਪੋਰਟ ਜ਼ਰੂਰ ਕਰੋ।